ਨਿਰਾ ਹੈ, ਕੋਈ ਐਸਾ ਥਾਂ ਨਹੀਂ ਹੈਗਾ ਜਿੱਥੇ ਉਹ ਨਹੀਂ ਵਸਦਾ। ਉਹ ਤਾਂ ਸਾਰੀਆਂ ਥਾਵਾਂ ਅੰਦਰ ਵਸ ਰਿਹਾ ਹੈ। ਆ ਕੁਛ ਦਿਨ ਹੀ ਹੋਏ ਨੇ ਅਜੇ ਤਾਂ ਹੁਸ਼ਿਆਰਪੁਰ ਦੀ ਧਰਤੀ ਤੇ ਨਿੱਕੇ ਜਿਹੇ ਬੱਚੇ ਨਾਲ ਕੋਈ ਕਰਮ ਹੋਇਆ, ਤੇ ਜੇ ਆਪਾਂ ਰੱਬ ਸੱਚਮੁੱਚ ਹੀ ਇਹਨਾਂ ਬੱਚਿਆਂ 'ਚ ਵੇਖਿਆ ਹੁੰਦਾ ਤੇ ਕੋਈ ਕਰਮ ਹੋ ਸਕਦਾ? ਵੀ ਨਿੱਕੇ ਜਿਹੇ ਬੱਚੇ ਦਾ ਕੀ ਕਸੂਰ ਹੋਏਗਾ? ਵੀ 4 ਸਾਲ ਦਾ ਬੱਚਾ, ਕੀ ਕਸੂਰ ਹੋਏਗਾ ਉਹਦਾ? ਤੇ ਸਾਡੇ ਵੱਡੇ ਵੱਡੇ ਜਿਹੜੇ ਪੁਲਿਸ ਅਫਸਰ ਸੀ, ਉਹ ਵੀ ਚੁੱਪ ਹੋ ਗਏ। ਉਹਨਾਂ ਆਖਿਆ ਜੀ ਬਸ ਫੜ ਲਿਆ ਏ ਜਿਹਨੇ ਕੋਈ ਕਰਮ ਕੀਤਾ ਸੀ। ਵੱਡੇ ਵੱਡੇ ਲੀਡਰ ਚੁੱਪ ਹੋ ਗਏ। ਤੇ ਜੇਕਰ ਉਸ ਬੱਚੇ ਦੀ ਥਾਂ ਤੇ ਆਪਣੇ ਬੱਚੇ ਨੂੰ ਕਿਤੇ ਵੇਖੋ ਵੀ ਇਸ ਬੱਚੇ ਦੀ ਥਾਂ ਤੇ ਕਿਤੇ ਸਾਡਾ 4 ਸਾਲ ਦਾ ਬੱਚਾ ਹੁੰਦਾ ਤੇ ਉਹਦੇ ਨਾਲ ਇਹ ਮਾੜਾ ਕੰਮ ਹੋਇਆ ਹੁੰਦਾ ਜਾਂ ਉਸ ਨੂੰ ਮੌਤ ਦੇ ਘਾਟ ਕਿਸੇ ਨੇ ਉਤਾਰਿਆ ਹੁੰਦਾ, ਜੇ ਟੋਟਲ ਪੁਲਿਸ ਅਫਸਰ ਜਾਂ ਲੀਡਰ ਇਹ ਗੱਲ ਸਮਝ ਲੈਣ ਤੇ ਬੱਚਿਆਂ ਦੇ ਨਾਲ, ਮਾਸੂਮਾਂ ਦੇ ਨਾਲ, ਮੈਂ ਕਹਿੰਦਾ ਇਸ ਧਰਤੀ ਤੇ ਮਾੜਾ ਕੰਮ ਹੋ ਹੀ ਨਹੀਂ ਸਕਦਾ। ਪਰ ਅਸੀਂ ਕਹਿੰਦੇ ਜਿਹਦਾ ਬੱਚਾ ਸੀ ਜੀ ਉਹਦਾ ਬੱਚਾ, ਸਾਡਾ ਕਿਹੜਾ ਬੱਚਾ ਏ? ਗੱਲ ਤੇ ਇੱਥੇ ਮੁੱਕਦੀ ਹੈ ਨਾ ਵੀ ਸਾਡਾ ਕਿਹੜਾ ਬੱਚਾ ਏ। ਕਿਸੇ ਦਾ ਧੀ ਪੁੱਤ ਮਰ ਗਿਆ ਕਿਸੇ ਦਾ, ਇਹ ਸਾਡਾ ਥੋੜ੍ਹੀ ਹੈ। ਅੱਜ ਨਿਰਦਈਪੁਣਾ ਸਾਡੇ ਅੰਦਰ ਤਾਂ ਹੀ ਹੈ ਨਾ ਵੀ ਕਿਸੇ ਦੇ ਬੱਚੇ ਤੇ ਜ਼ੁਲਮ ਹੋਇਆ, ਸਾਡੇ ਥੋੜ੍ਹੀ ਹੋਇਆ ਏ। ਸਾਡਾ ਤਾਂ ਕੈਨੇਡਾ ਅਮਰੀਕਾ 'ਚ ਰਹਿ ਰਿਹਾ ਏ ਜੀ, ਸਾਡਾ ਤੇ ਵਿਦੇਸ਼ਾਂ ਨੂੰ ਜਹਾਜ਼ੇ ਚੜ੍ਹਿਆ ਹੋਇਆ ਏ। ਕਿਸੇ ਦੇ ਬੱਚੇ ਨਾਲ ਮਾੜਾ ਕਰਮ ਹੋਇਆ, ਆਪਾਂ ਕੀ ਲੈਣਾ? ਅੱਜ ਪੁਲਿਸ ਅਫਸਰ ਤਾਂ ਚੁੱਪ ਕਰ ਗਏ, ਪਰ ਉਸ ਬੱਚੇ ਦੀ ਥਾਂ ਤੇ ਕਿਤੇ ਆਪਣੇ ਬੱਚੇ ਨੂੰ ਪਾ ਕੇ ਵੇਖੋ ਵੀ ਜੇ ਸਾਡੇ ਬੱਚੇ ਨੇ ਕੰਮ ਹੋਇਆ ਹੁੰਦਾ, ਫਿਰ ਆਪਾਂ ਕਿਹੜੀ ਸਜ਼ਾ ਸੁਣਾਉਂਦੇ? ਜਿਹੜੇ ਵੀਰ ਖੇਤੀ ਕਰਦੇ ਨੇ, ਉਹਨਾਂ ਨੂੰ ਪਤਾ ਹੋਏਗਾ, ਜਦੋਂ ਖੇਤੀ ਪੱਕਣ ਤੇ ਆਉਂਦੀ ਹੈ ਨਾ, ਕਈ ਵਾਰੀ ਬਜ਼ੁਰਗ ਆਮ ਤੌਰ ਤੇ ਕਹਿੰਦੇ ਹੁੰਦੇ ਸੀ, ਉਹਨਾਂ ਨੇ ਇੱਕ ਦੋ ਕਾਂ ਮਾਰ ਕੇ ਟੰਗ ਦੇਣੇ ਖੇਤਾਂ ਦੇ ਵਿੱਚ। ਉਹਨਾਂ ਨੇ ਕਹਿਣਾ ਵੀ ਆਹ ਇੱਕ ਦੋ ਜਿਹੜੇ ਕਾਂ ਟੰਗੇ ਨੇ ਨਾ ਉੱਚੇ ਕਰਕੇ ਮਾਰ ਕੇ, ਇਹਨਾਂ ਨੂੰ ਵੇਖ ਕੇ ਬਾਕੀ ਕਾਂ ਨਹੀਂ ਆਉਂਦੇ। ਰੌਲਾ ਤੇ ਪਾਉਣਗੇ ਕਾਂ, ਪਰ ਪੱਕੀ ਹੋਈ ਮੁੜ ਕੇ ਖੇਤੀ ਨੂੰ ਨਹੀਂ ਖਾਂਦੇ। ਜਿੰਨਾ ਚਿਰ ਇਹਨਾਂ ਬੱਚਿਆਂ ਦੇ ਮਾਸੂਮਾਂ ਤੇ ਜ਼ੁਲਮ ਕਰਨ ਵਾਲੇ 2, 4, 10 ਕਾਂ ਇਹੋ ਜਿਹੇ ਪੰਜਾਬ ਅੰਦਰ ਨਹੀਂ ਨਾ ਟੰਗੇ ਜਾਂਦੇ ਕਿ ਚੌਂਕ ਅੰਦਰ ਹੱਥ ਪੈਰ ਵੱਢ ਕੇ ਟੰਗੇ ਹੋਣ ਜਾਂ ਪੁੱਠੇ ਟੰਗੇ ਹੋਣ ਤੇ ਸਿਰ ਵਾਲੇ ਪਾਸੇ ਤੋਂ ਅੱਗ ਲਾਈ ਹੋਵੇ, ਓਨਾ ਚਿਰ ਇਹਨਾਂ ਬੱਚਿਆਂ ਮਾਸੂਮਾਂ ਤੇ ਜ਼ੁਲਮ ਨਹੀਂ ਰੁਕਣਾ। ਤੇ ਆਪਾਂ ਨੂੰ ਵੀ ਨਿਰਦਈਪੁਣਾ ਜਿਹੜਾ ਛੱਡਣਾ ਪੈਣਾ ਏ ਕਿ ਬੱਚਾ ਭਾਵੇਂ ਹਿੰਦੂ ਵੀਰ ਦਾ ਹੋਵੇ, ਚਾਹੇ ਮੁਸਲਮਾਨ ਭਰਾਵਾਂ ਦਾ ਹੋਵੇ, ਚਾਹੇ ਮੈਂ ਕਹਿੰਦਾ ਕਿਸੇ ਵੀ ਧਰਮ ਦਾ ਹੋਵੇ, ਮਾਸੂਮ ਤੇ ਜ਼ੁਲਮ ਕਰਨ ਵਾਲੇ ਦੋ ਚਾਰ ਕਾਂ ਟੰਗਣੇ ਪੈਣੇ ਨੇ ਤੇ ਫਿਰ ਜਾ ਕੇ ਇਹਨਾਂ ਮਾਸੂਮਾਂ ਤੇ ਜ਼ੁਲਮ ਬੰਦ ਹੋ ਸਕਦਾ। ਤੇ ਅਫਸਰਸ਼ਾਹੀ ਨੂੰ ਵੀ ਚਾਹੀਦਾ, ਲੀਡਰਸ਼ਿਪ ਨੂੰ ਵੀ ਚਾਹੀਦਾ ਹੈ ਕਿ ਉਸ ਬੱਚੇ ਨੂੰ ਆਪਣਾ ਬੱਚਾ ਜਾਣ ਕੇ, ਇਹ ਸਾਡਾ ਆਪਣਾ ਪੁੱਤ ਹੈ, ਜੇ ਕਿਸੇ ਧੀ ਨਾਲ ਮਾੜਾ ਕੰਮ ਹੁੰਦਾ ਹੈ, ਇਹ ਸਾਡੀ ਆਪਣੀ ਧੀ ਹੈ। ਜਿੱਦਣ ਇਹ ਸੋਚ ਸਾਡੀ ਬਣ ਗਈ ਨਾ, ਉਦਣ ਨਾ ਤੇ ਕਿਸੇ ਛੋਟੀ ਜਿਹੀ ਬੱਚੀ ਦੇ ਨਾਲ ਰੇਪ ਹੋਣਾ ਹੈ ਤੇ ਨਾ ਕਿਸੇ ਮਾਸੂਮ ਦੀ ਹੱਤਿਆ ਹੀ ਹੋਣੀ ਹੈ।